ਮੋਟਰਸਾਈਕਲ ਚੱਕੀ ਫਿਰਦਾ, ਕਦੇ ਦੂਆ ਜਾਨਵਰ ਵੀ ਦਿਖਾ ਦੇ ਜਿਹੜਾ ਨਵਾਂ ਲਿਆਂਦਾ।
ਉਹ ਵੀ ਲਿਆਉਂਦਾ ਹੀ ਨਹੀਂ ਬਾਹਰ ਵਾਲੀ ਨੂੰ ਵੀ ਦਿਖਾ ਦੇ, ਉਹਨੂੰ ਹਵਾ ਲੱਗ ਗਈ ਹੈ।
ਕਿਆ ਨਾਮ ਉਹਦਾ?
ਉਹ ਨਹੀਂ,
ਸਾਹਿਬਾ।
ਸਾਹਿਬਾ।
ਸਾਹਿਬਾ, ਗੁਰਿੰਦਰ ਨੂੰ ਪਤਾ ਸਾਹਿਬਾ।
ਦੂਏ ਦਾ ਤਾਂ ਹੀਰਾ ਸਾਨੂੰ ਪਤਾ।
ਇਹ ਰੋਡ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਤੇ ਬਾਕੀ ਬਾਈ ਆਪਾਂ ਜਿਹੜੀ ਸਪਰੇਅ ਕਰਾਈ ਤੀ ਡੋਡੀ ਵਾਲੀ, ਤੇ ਉਹਦਾ ਫਰਕ ਪੈ ਗਿਆ। ਡੋਡੀ ਉੱਥੇ ਹੀ ਖੜ ਗਈ ਤੀ ਜਿਹੜੀ ਹੈਗੀ ਤੀ, ਕਿਤੇ ਕਿਤੇ ਨਿਕਲੀ ਤੀ। ਬਾਕੀ ਆਪਾਂ ਨੇ ਪਾਈ ਤੀ ਪਰਸੋਂ ਵੀਡੀਓ 400 ਕੁ ਆਪਣਾ 468 471 ਦੀ, ਤੇ ਉਹ ਉੱਦਣ ਨਿਕਲੀ ਵੀ ਤੀ ਬੱਲ ਬਾਈ 50% ਕੁ, ਹੁਣ 70% ਬਾਈ, 2 ਦਿਨਾਂ 'ਚ 70% ਕਰ ਗਈ। ਤੇ ਰਾਤ ਦਾ ਬਾਈ ਤੜਕੇ ਦਾ ਮੀਂਹ ਬਹੁਤ ਪਿਆ ਆਪਣੇ, ਮੈਂ ਉਰੇ ਹੈ ਨਹੀਂ ਤਾਂ, ਤੇ ਆ ਕੇ ਹੁਣ ਪਾਣੀ ਪੂਣੀ ਦੇਖਿਆ, ਮੀਂਹ ਨੇ ਪਾਣੀ ਪਾਣੀ ਖੜ੍ਹਾ ਤਾ ਖੇਤ 'ਚ, ਜਿੱਕਣਾ ਭਰੇ ਵੇ ਹੁੰਦੇ ਨਾ ਧਾਨ, ਉਹ ਹਿਸਾਬ ਨਾਲ ਪਾਣੀ ਖੜ੍ਹਾ ਤਾ। ਇੱਧਰ ਵੀ ਖੜਾ ਸਾਰੇ ਖੇਤਾਂ 'ਚ। ਤੇ ਆਪਣੀ 10 ਵੀ ਨਿਸਰੀ ਤੀ ਉੱਦਣ, ਇਹ ਵੀ 50% ਨਿਸਰ ਗਈ ਹੁਣ। ਬਾਕੀ ਹੁਣ ਪੂਰਾ ਧਿਆਨ ਰੱਖਣਾ ਪੈਣਾ ਡੋਡੀ ਡੂਡੀ ਦਾ। ਤੇ ਸੁੰਡੀ ਵਾਲੀ ਸਪਰੇਅ ਤਾਂ ਆਪਾਂ ਨੇ ਕਰਾਤੀ ਤੀ, ਤੇ ਸਾਰੀ ਸਾਫ਼ ਆ, ਸੁੰਡੀ ਸਾਂਡੀ ਤਾਂ ਕਿਤੇ ਲੱਗੀ ਨਹੀਂ। ਪੱਤਾ ਵੀ ਸਾਰਾ ਸਾਫ਼ ਪਿਆ ਏ, ਤੇ ਛਿੱਟਾ ਛੁੱਟਾ ਵੀ ਸਾਰਾ ਸਾਫ਼ ਪਿਆ ਨਾ। ਬਾਕੀ ਇੱਧਰ ਵੀ ਸਾਫ਼ ਪਿਆ ਨਾ। ਤੇ ਹੁਣ ਆਪਾਂ ਨੂੰ ਥੋੜ੍ਹੀ ਮੌਸਮ ਦੇਖ ਕੇ ਇੱਕ ਅੱਧਾ ਦਿਨ ਹੁਣ ਸਪਰੇਅ ਉੱਥੇ ਵੀ ਕਰਾਉਣੀ ਆ, ਕਿਉਂਕਿ ਹੁਣ ਮੀਂਹ ਦਾ ਥੋੜ੍ਹਾ ਡਰ ਜਿਹਾ ਏ। ਤੇ ਅੱਜ ਦਾ ਦਿਨ ਦੇਖਦੇ, ਨਹੀਂ ਸਵੇਰੇ ਆਪਾਂ ਨੇ ਸਪਰੇਅ ਕਰਾ ਦੇਣੀ 26 ਪਰ, ਉਹਦੇ ਪਰ ਕਰਾਉਣੀ ਪੈਣੀ ਆ, ਕਿਉਂਕਿ ਹੁਣ 26 ਆ ਜਿਹੜੀ ਬਈ ਆਪਣੀ, ਉਹਦੇ ਪਰ ਵੀ ਨਿਸਰਨੀ ਸ਼ੁਰੂ ਹੋਈ ਆ, ਤੇ ਹੁਣ ਸੁੰਡੀ ਪੈਣ ਦਾ ਖਤਰਾ ਹੈ ਗੋਭ ਵਾਲੀ ਦਾ। ਬਾਕੀ ਮੀਂਹ ਮੂੰਹ ਕਰਕੇ ਥੋੜ੍ਹਾ ਬਚਾਓ ਵੀ ਰਹਿੰਦਾ ਹੀ ਆ। ਤੇ ਬਾਕੀ ਚਰੀ ਦੀ ਬਾਈ ਆਪਾਂ ਨੇ ਇੱਕ ਗੱਡੀ ਭਰਾਉਣੀ ਆ ਹੁਣ। ਆਹ ਦੇਖੋ ਖੇਤ 'ਚ ਇੱਧਰ ਵੀ ਇੱਧਰ ਵੀ ਬਾਸਮਤੀ 'ਚ, ਤੇ ਇਹਦੀ ਆਪਾਂ ਇੱਕ ਜਾਂ ਦੋ ਗੱਡੀਆਂ ਭਰਾ ਕੇ ਇਹਨੂੰ ਵੇਚ ਦਈਏ, ਕਿਉਂਕਿ ਆਪਣੀ ਚਰੀ ਉੱਧਰ ਵੀ ਪਰਾਂ ਵਾਲੀ ਵੀ ਹੋਏਗੀ, ਕਿਉਂਕਿ ਗਿਰ ਜਾਣੀ ਹੈ, ਗਿਰ ਕੇ ਖਰਾਬ ਹੋਊਗੀ ਫਿਰ, ਕਿਉਂਕਿ ਆਪਣੇ ਬਹੁਤੀ ਜ਼ਿਆਦਾ ਪੈਂਦੀ ਨਹੀਂ ਹੈਗੀ। ਫਿਰ ਇਹਨੂੰ ਨਾਲ ਲੱਗਦੀ ਆਪਾਂ ਬੀਜ ਵੀ ਦਈਏ ਚਰੀ ਨੂੰ। ਤੇ ਉਹ ਆਪਾਂ ਹੁਣ ਫਿਰ ਸ਼ੁਰੂ ਕਰ ਦਾਂਗੇ ਪਾਉਣੀ। ਉਹਦੇ 'ਚ ਰੇਰੂ ਮਾਰਿਆ ਪਿਆ ਹੁਣ, ਤੇ ਉਰਲੀ 'ਚ ਮਾਰਨਾ ਤਾਂ ਉਰਲੀ 'ਚ ਅੱਜ ਮੀਂਹ ਪੈ ਗਿਆ। ਕੱਲ੍ਹ ਕੁੱਲ੍ਹ ਨੂੰ ਦੇਖਦੇ ਆ, ਇਹ 'ਚ ਵੀ ਮਾਰ ਦਈਏ ਪਤਲਾ ਪਤਲਾ ਰੇਹ, ਕਿਉਂਕਿ ਹੁਣ ਮੀਂਹ ਪਈ ਜਾਣੇ ਫਿਰ ਪੀਲੀ ਹੋ ਜਾਂਦੀ ਆ।
ਇਹਦੀ ਗੱਡੀ ਭਰਾਈ ਹੈ। ਹੁਣ ਰੇਟ ਦੀ ਗੱਲ ਕਰੀ ਤੀ, ਇੱਕ ਬਾਈ ਕਹਿੰਦਾ ਇਹ ਆਪਣਾ 160-70 ਵੀ ਹੈ। ਹੁਣ ਬਾਕੀ ਇੱਕ ਦੋ ਦਾ ਹੋਰ ਆ, ਉਹ ਤੁਹਾਨੂੰ ਪਤਾ ਕਰ ਲਈਏ। ਜੇ ਆਹੀ ਰੇਟ ਹੋਇਆ ਫਿਰ ਆਪਾਂ ਨੇ ਗੱਡੀ ਭਰਾ ਲੈਣੀ। ਤੇ ਰੇਟ ਵਧਿਆ, ਹੈਗੇ ਚਾਂਸ ਵੀ ਵਧਣ ਦੇ, ਕਿਉਂਕਿ ਮੀਂਹ ਪਈ ਜਾਂਦੇ ਆ, ਮੀਂਹਾਂ ਕਰਕੇ ਰੇਟ ਵੱਧ ਜਾਂਦਾ। ਬਾਕੀ ਹੁਣ ਦੇਖਦੇ ਆ ਵੀ ਵੱਧਦਾ ਕਿ ਨਹੀਂ। ਬਾਕੀ ਦੋ ਗੱਡੀਆਂ ਜਿਹੜੀਆਂ ਹੈਗੀਆਂ ਉਹ ਭਰਾ ਦਈਏ ਆਪਾਂ ਉਰੇ ਤੇ। ਦੋ ਗੱਡੀਆਂ ਨਾਲ ਤਾਂ ਫਰਕ ਐਡਾ ਪੈਣਾ ਵੀ ਨਹੀਂ, ਥੋੜ੍ਹੀ ਜਿਹੀ ਜਗ੍ਹਾ ਖਾਲੀ ਹੋਣੀ ਆ ਦੋ ਗੱਡੀਆਂ ਨਾਲ। ਤੇ ਆਹ ਵੀ ਬੂਟੇ ਆਪਣੇ ਚੱਲੇ ਵੀ ਆ, ਇਹ ਰੱਖ ਲਏ ਤੇ ਆਪਾਂ ਨੇ, ਆਹ ਸਾਈਡ ਵਾਲੇ ਪੱਟਤੇ ਤੇ। ਬਾਕੀ ਹੁਣ ਚੱਲਦੇ ਆਂ ਬਈ ਪਰਾਂ ਸੁੰਡੀ ਨਾ ਆਪਣਾ ਸੈਲਰ ਵੱਲ ਨੂੰ, ਉੱਧਰ ਮਾਰ ਕੇ ਆਉਂਦੇ ਆ ਗੇੜਾ। ਲਓ ਵੀ ਪਹੁੰਚ ਗਏ ਸੈਲਰ 'ਤੇ। ਤੇ ਅੱਜ ਦੇਖਿਆ ਬਈ ਉੱਦਣ ਦੇ ਬਾਅਦ ਵਿਊ, ਮੀਂਹ ਪਿਆ ਪਿਆ ਉੱਦਣ ਵਾਂਗੂ ਹੀ। ਮੌਸਮ ਸਾਫ਼ ਹੋਇਆ ਪਿਆ ਐਨ ਕਲੀਅਰ। ਉਹ ਪਹਾੜ ਦੇਖ ਲਓ ਉੱਧਰ ਨੂੰ, ਉਹ ਨਵਾਂ ਸ਼ਹਿਰ ਵੱਲ ਨੂੰ ਦਿਖਦੇ। ਤੇ ਬਾਕੀ ਹੁਣ ਜੀਰੀਆਂ ਵੀ ਬਾਈ ਨਿਸਰ ਗਈਆਂ, ਰੰਗ ਦੇਖੋ ਪੀਲੇ ਹੋਣ ਲੱਗ ਗਏ। ਉਹ ਪਰਲੀ ਸਾਈਡ ਤਾਂ ਹੋਰ ਜ਼ਿਆਦਾ ਪੀਲੇ ਆ, ਉਹ ਦੇਖ ਕਾਲੇ ਚਾਚੇ ਵੱਲ। ਤੇ ਬਾਕੀ ਆ ਵੀ ਪੂਰੀ ਨਿਸਰੀ ਬਿੰਦਰ ਬਾਈ ਨਾਲ ਹੀ, ਆ ਦੇਖੋ ਚਿੱਟਾ ਹੀ ਚਿੱਟਾ ਦਿਖਦਾ। ਬਾਕੀ ਉਰੇ ਹੁਣ ਘੰਟਾ ਕੁ ਬਹਿ ਕੇ ਜਾਣਾ, ਆਰਾਮ ਆਉਂਦਾ, ਹਵਾ ਬਹੁਤ ਸੋਹਣੀ ਚੱਲਦੀ ਆ, ਮੀਂਹ ਪਿਆ ਹੋਇਆ। ਤੇ ਬਾਕੀ ਜੀ ਬਹੁਤ ਲੱਗਦਾ ਉਰੇ ਆ ਕੇ। ਬਾਕੀ ਹੁਣ ਆਪਾਂ ਨੇ ਫੋਨ ਫਾਨ ਲਾ ਕੇ ਆ, ਸਕੂਨ ਨਾਲ ਬਹਿ ਕੇ ਬਈ ਫਿਰ ਜਾਣਾ ਘਰ ਨੂੰ। ਤੇ ਬਾਕੀ ਜਿਹੜੇ ਬਈ ਬਚੇ ਦਿੱਤੇ ਵੇ ਤੇ ਉਰੇ, ਉਹ ਚਿੜੀਆਂ ਦੇ ਬਚੇ ਤੇ, ਤੇ ਚਿੜੀਆਂ ਨੇ ਬਚੇ ਕੱਢ ਲਏ ਹੁਣ, ਐਡੇ ਐਡੇ ਹੋਏ ਵੇ ਬਚੇ। ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਆ ਆਪਾਂ। ਤੇ ਇੱਧਰ ਆਪਣੇ ਵੀ ਉਰੇ ਹੁਣ ਪਲਟਾਵੇਂ ਵਾਲਾ ਕੰਮ ਕਰਨਾ ਹੈ ਵੀ ਇੱਕ ਦਿਨ ਛੱਡ ਕੇ ਮੀਂਹ ਪੈ ਜਾਂਦਾ ਸਾਰਾ, ਕਿਉਂਕਿ ਉਹ ਜਿਹੜਾ ਗਟਕਾ ਜਿਹਾ ਵੀ ਪਿਆ ਸਾਰਾ, ਉਹ ਖਿੱਚ ਕੇ ਆਹ ਸਾਈਡ ਕਰਕੇ ਆਹ ਨੀਵਾਂ ਹੋ ਗਿਆ ਤਾ, ਉਰੇ ਮਿੱਟੀ ਪਾਈ ਤੇ ਇੱਧਰ ਚੱਕ ਕੇ ਮੈਂ ਤੇ ਉੱਦਾਂ ਦਾ ਲੈਵਲ ਕਰਤਾ ਤਾ ਸਾਰਾ। ਫੇਰ ਇਹਦੇ ਪਰ ਹੁਣ ਖਿੱਚ ਕੇ ਲਿਆ ਕੇ ਉਰੇ ਰੋੜੇ ਰੂੜੇ ਚੁਕਾ ਕੇ ਐਨ ਸਫਾਈ ਕਰਕੇ ਫਿਰ ਪਲਟਾਵੇਂ ਮਾਰਨੇ ਆ ਇਹਦੇ ਸਾਰੇ 'ਚ। ਪਲਟਾਵੇਂ ਮਾਰ ਕੇ ਫਿਰ ਲੇਜ਼ਰ ਕਰਾਂਗੇ ਆਪਾਂ ਇਹਨਾਂ ਨੂੰ। ਆਹ ਪਾਸਾ ਸਾਰਾ ਹੀ ਉੱਚਾ ਰੱਖਣਾ ਇੱਥੇ ਤੱਕ, ਉਹ ਪਰਾਂ ਨੀਵਾਂ ਕਰ ਦੇਣਾ ਥੋੜ੍ਹਾ ਜਿਹਾ। ਤੇ ਜਿਹੜਾ ਲਪਾਈ ਦਾ ਕੰਮ ਆ ਬਾਈ, ਉਹ ਵੀ ਚੱਲ ਰਿਹਾ ਤਕਰੀਬਨ। ਬਾਹਰ ਅੰਦਰ ਸਾਰੀ ਉਹ ਹੋ ਗਈ ਤੇ ਬਾਹਰਲੀ ਸਾਈਡ ਰਹਿ ਗਈ। ਨਾਲੇ POP ਵਾਲੇ ਲਾਏ ਵੇ ਆਪਾਂ ਨੇ, ਨਾਲੇ ਸੀਲਿੰਗ ਵਾਲੇ ਆ, ਦਫ਼ਤਰ ਪਰ ਆਪਾਂ ਸੀਲਿੰਗ ਕਰ ਦੇਣੀ। ਤੇ ਉਹ ਵੀ ਕੰਮ ਚੱਲ ਰਿਹਾ ਨਾਲ ਦੀ ਨਾਲ। ਹੁਣ ਬੈਠੇ ਮਿਸਤਰੀ, ਦੁਪਹਿਰਾ ਹੋ ਗਿਆ, ਰੋਟੀ ਰੂਟੀ ਖਾ ਕੇ ਆਰਾਮ ਕਰਨ ਲੱਗੇ ਵੇ ਆ।
ਉਰੇ ਹੀਰੇ ਯਾਰ ਸਾਹਿਬਾ ਨੂੰ ਲੈ ਕੇ ਆਉਣਾ ਹੁਣ ਕਿਤੇ ਮਾੜੇ ਤਕੜੇ ਹੋ ਜਾਵੇ। ਜਿੱਦਣ ਸਾਹਿਬਾ ਪਹਿਲੇ ਦਿਨ ਬੈਠੂਗਾ ਤਾਂ ਉਹਨੂੰ ਉਹ ਸੜਕ 'ਤੇ ਘੁਮਾ ਕੇ ਫਿਰ ਇੱਧਰ ਲੈ ਕੇ ਆਉਂਗੇ। ਉਹਨਾਂ ਨੂੰ ਵੀ ਉਰੇ ਗੇੜਾ ਮਰਾਉਣਾ। ਹੀਰਾ ਤਾਂ ਇੱਕ ਵਾਰੀ ਆਇਆ ਤਾ ਉਰੇ, ਜਦ ਮੈਂ ਭਜਾਉਂਦਾ ਹੁੰਦਾ ਤਾ ਉਰੇ, ਜਦ ਲੈ ਕੇ ਆਇਆ ਤਾ ਮੈਂ, ਉਹਦੇ ਬਾਅਦ ਉਹ ਵੀ ਨਹੀਂ ਲਿਆ ਹੋਇਆ। ਬਾਕੀ ਆਹ ਜਿਹੜਾ ਕੱਖ ਜਿਹਾ ਹੋਇਆ ਵਾ, ਬੂਟੀ ਬਾਟੀ ਆ, ਇਹਦੇ ਪਰ ਸਪਰੇਅ ਕਰਾਉਣੀ ਆ ਹੁਣ। ਸਪਰੇਅ ਵਾਲਿਆਂ ਨੂੰ ਅੱਜ ਕਿਹਾ ਵਾ ਤਾਂ ਆਪਣੇ ਬੰਦਿਆਂ ਨੂੰ ਆਉਣਾ ਤਾਂ ਉਹਨਾਂ ਨੇ, ਮੀਂਹ ਆ ਗਿਆ ਫਿਰ। ਬਾਕੀ ਜਿਹੜੀ ਉੱਧਰ 26 ਆ, ਉਹਦੇ ਪਰ ਵੀ ਆਪਾਂ ਨੇ ਕੱਲ੍ਹ ਨੂੰ ਕਰਾ ਦੇਣੀ, ਨਾਲੇ ਫਿਰ ਇਹਦੇ ਪਰ। ਬਸ ਮੌਸਮ ਸਾਥ ਦੇ ਦੇਵੇ, ਸਾਫ ਸੁਥਰਾ ਜਿਹਾ ਰਹੇ। ਤੇ ਬਾਕੀ ਬਈ ਜੀਰੀਆਂ ਪੰਮੇ ਬਾਈ ਦੀ ਸੜਕ ਨਾਲ ਆ ਜਿਹੜੀ ਜੀਰੀ, ਉਹ ਗਿਰੀ ਪਈ ਆ। ਮੈਂ ਹੁਣ ਦੇਖ ਕੇ ਆਇਆ, ਉਹ ਹਵਾ ਵੀ ਚੱਲੀ ਵੀ ਆ, ਉਹਦੇ ਕਰਕੇ ਖਾਸੀਆਂ ਤੱਗੀਆਂ ਗਿਰੀਆਂ ਹੋਈਆਂ, ਬੱਲ ਦਾ ਵਜਨ ਜ਼ਿਆਦਾ ਏ। ਤੇ ਹੁਣ ਦਿਖਦਾ ਵੀ ਛਿੱਟਾ ਛਿੱਟਾ ਹੀ ਆ ਉਹਦਾ ਸਾਰਾ, ਪੱਤਾ ਤਾਂ ਹੈ ਹੀ ਨਹੀਂ। ਬਾਕੀ ਜਮਾਂ ਹੀ ਐਂ ਤੱਗੀਆਂ ਜਿਹੀਆਂ ਪਾਤੀਆਂ ਉਹਦੇ, ਵੀ ਜਿਕਣਾ ਕੋਈ ਵਿੱਚ ਨੂੰ ਕੋਈ ਚੀਜ਼ ਲੰਘੀ ਵੀ ਹੁੰਦੀ, ਐਂ ਤੱਗੀਆਂ ਤੱਗੀਆਂ ਪਾਤੀਆਂ। ਤੇ ਚੱਲਦੇ ਆ ਬਾਕੀ ਹੁਣ ਸਾਹਿਬਾ ਹੀਰੇ ਦੀ ਵੀ ਸਫਾਈ ਸਫੂਈ ਕਰਨੀ ਆ, 2 ਦਿਨ ਹੋ ਗਏ ਉਹਨਾਂ ਦੀ ਵੀ ਨਹੀਂ ਕਰੀ ਹੈਗੀ। ਤੇ 2 ਦਿਨ ਬਾਅਦ ਅੱਜ ਹੱਥ ਲਾ ਕੇ ਦੇਖਿਆ, ਸਾਹਿਬਾ ਵੀ ਮੈਨੂੰ ਦੰਦੀਆਂ ਵੱਢਣ ਨੂੰ ਕਰੇ, ਹੀਰਾ ਲੱਤਾਂ ਮਾਰੇ ਮੇਰੇ। ਤੇ ਬਾਕੀ ਹੁਣ ਉਹਦਾ ਪਰ ਵੀ ਹੱਥ ਹੁੱਥ ਫੇਰਦੇ, ਖਰਖਰਾ ਫੇਰ ਕੇ, ਕਿਉਂਕਿ ਬਰਸਾਤ ਆ ਬਾਈ, ਪੈਰ ਪੂਰ ਵੀ ਸਾਫ਼ ਕਰਨੇ ਪੈਂਦੇ ਇਹਨਾਂ ਦੇ ਟਾਈਮ ਨਾਲ। ਹੁਣ ਬਰਸਾਤ ਕਰਕੇ ਫਿਰ ਕੀੜੇ ਪੈ ਜਾਂਦੇ ਆ। ਤੇ ਜਿਹੜੀ ਦੂਈ ਘੋੜੀ ਆ ਬਾਈ, ਦਵਾਈ ਆਪਾਂ ਨੇ ਵੀਰੇ ਨੂੰ, ਡਾਕਟਰ ਨੂੰ, ਉਹ ਵੀ ਵਧੀਆ ਜੇ। ਤੇ ਹੁਣ ਥੋੜ੍ਹਾ ਦਾਣਾ ਚੇਂਜ ਕਰਿਆ ਤਾਂ ਅੱਜ ਕਹਿੰਦਾ ਬੰਨ ਜਿਹੇ ਦੀ ਲੱਗਦੀ ਮੈਨੂੰ ਸ਼ਿਕਾਇਤ। ਫਿਰ ਉਹਦੇ ਨਾਲ ਕਿਹਾ, ਮੈਂ ਕਿਹਾ ਬਾਈ ਟੀਕਾ ਲਾ ਦੇ, ਵੀ ਕੱਲ੍ਹ ਦਾ ਪਿਸ਼ਾਬ ਕਹਿੰਦਾ ਕਰਿਆ ਨਹੀਂ ਹੈਗਾ, ਊਂ ਦਰਦ ਦੁਰਦ ਕੋਈ ਨਹੀਂ ਮੰਨਦੀ। ਇੱਕ ਦਾਣਾ ਚੇਂਜ ਕਰਕੇ ਹੋ ਗਿਆ ਤੇ ਉਹ ਤੂੜੀ ਪਰ ਲਿਆਂਦੀ ਆ ਹੁਣ ਆਪਾਂ ਨੇ ਹਰਿਆਈ ਤੇ। ਬਾਕੀ ਇੱਕ ਉਹਨੇ ਦਾਣਾ ਇਕੱਠਾ ਪਾਤਾ, ਕਿੱਲੋ ਸਿੱਧਾ ਹੀ ਸ਼ੁਰੂ ਕਰਤਾ, 3 ਕਿੱਲੋ ਪੈ ਗਿਆ ਦਾਣਾ, ਉਹ ਅੰਦਰ ਜਾਮ ਹੋ ਗਿਆ। ਉਹਦੇ ਕਰਕੇ ਹੁਣ ਪਿਸ਼ਾਬ ਪਸ਼ੂਬ ਕਰ ਲਿਆ ਉਹਨੇ ਵੀ। ਇਹਨਾਂ ਨੂੰ ਜ਼ਿਆਦਾ ਪਿਸ਼ਾਬ ਦਾ ਹੀ ਬੰਨ੍ਹ ਪੈਂਦਾ, ਪਾਣੀ ਪੂਣੀ ਉਹ ਪ੍ਰੋਪਰ ਧਰ ਕੇ ਰੱਖਦਾ। ਪਾਣੀ ਤਾਂ ਉਹਨੂੰ ਕਿਹਾ ਵੀ ਟੁੱਟਣ ਨਹੀਂ ਦੇਣਾ, ਜਿੰਨਾ ਪੀ ਹੁੰਦਾ ਪੀਵੇ। ਸਾਹਿਬਾ ਨੂੰ ਵੀ ਬਾਈ ਆਪਾਂ ਨੇ ਖੁੱਲ੍ਹਾ ਹੀ ਪਾਣੀ ਰੱਖਿਆ ਹੋਇਆ, ਇੱਕ ਬਾਲਟੀ ਪੀਂਦੀ, ਜਦੇ ਲਿਆ ਕੇ ਫੇਰ ਦੂਈ ਬਾਲਟੀ, ਦੂਈ ਮੁੱਕਦੀ ਚੱਲ ਫਿਰ ਬਾਹਰ ਤਸਲਾ ਲਾਇਆ ਵਿਆ ਆਪਾਂ ਨੇ, ਟੂਟੀ ਲਾਈ ਵੀ ਆ, ਉਹ ਭਰ ਕੇ ਰੱਖਦੇ ਆ। ਪਾਣੀ ਜ਼ਰੂਰੀ ਹੈ ਇਹਨਾਂ ਨੂੰ। ਤੇ ਇੱਕ ਨਾਭਾ ਮੰਡੀ ਵੀ ਬਾਈ ਲੱਗ ਗਈ, ਉੱਥੇ ਜਾਣਾ ਤਾਂ 100% ਤਾਂ ਆਪਾਂ ਨੇ। ਹੁਣ ਥੋੜ੍ਹੇ ਕੰਮ ਜਿਹੇ ਜ਼ਿਆਦਾ ਉਲਝ ਗਏ ਤੇ ਉਹਦੇ ਕਰਕੇ ਲੋਟ ਜਿਹਾ ਨਹੀਂ ਆਉਂਦਾ। ਉਹ ਹੈਗੀ 12 ਤਰੀਕ ਤੱਕ। ਨਹੀਂ ਅੱਜ ਸਲਾਹ ਤੀ ਵੀ ਅੱਜ ਜਾਊਂਗੇ ਜਾਂ ਕੱਲ੍ਹ ਨੂੰ। ਹੁਣ ਕੱਲ੍ਹ ਔਰ ਪਰਸੋਂ ਦਾ 2 ਦਿਨ ਆ ਆਪਾਂ ਨੂੰ, 2 ਦਿਨ ਫੇਰ ਕੰਮ ਆ ਪੂਰਾ ਉਹਦੇ ਕਰਕੇ। ਤੇ ਹੁਣ ਵੀ ਆਪਾਂ ਨੇ ਜਾਣਾ ਹੈ ਫੇਰ, ਹੁਣੀ ਆਏ ਤੇ ਫੇਰ ਜਾਣਾ ਹੈ ਕੰਮ, ਤੇ ਤਾਂ ਕਰਕੇ ਕੈਂਸਲ ਜਿਹਾ ਹੀ ਹੋ ਗਿਆ ਨਾਭੇ ਮੰਡੀ ਦਾ। ਇੱਕ ਮੁੰਡਾ ਹੋਰ ਆ, ਉਹਨੂੰ ਘੋੜੀ ਦਵਾਉਣੀ ਆ। ਮੈਂ ਚਲੋ ਮੰਡੀ ਗੇੜਾ ਮਾਰਾਂਗੇ, ਮੰਡੀ ਤੇ ਦੇਖ ਲੂੰਗੇ। ਤੇ ਬਾਕੀ ਚੱਲਦੇ ਆ, ਤੁਹਾਨੂੰ ਮਿਲਾਉਂਦੇ ਸਾਹਿਬਾ ਹੀਰੇ ਨਾਲ।
ਬਾਕੀ ਬਈ ਇੱਕ ਆਹ ਚੀਜ਼ ਦੱਸਿਓ ਵੀ ਇੱਕ ਤਾਂ ਜਿਹੜੇ ਆਹ ਪਹਾੜ ਦਿਖਦੇ ਆਪਣੇ ਉਰਾਂ ਛੋਟੇ, ਇਹ ਤਾਂ ਆਪਣੇ ਆ ਗਏ ਰੋਪੜ ਵਾਲੇ, ਘਨੌਲੀ ਘਨੌਲੀ, ਭਰਤਗੜ੍ਹ ਵਾਲੇ ਜਿਹੜੇ ਆਉਂਦੇ ਆ। ਜਿਹੜੇ ਉਹ ਤੋਂ ਪਰਲੀ ਸਾਈਡ ਆ, ਉਹ ਉੱਪਰ ਸਭ ਤੋਂ ਬੜੇ ਪਹਾੜ, ਉਹ ਦੱਸਿਓ ਵੀ ਕਿੱਥੇ ਦੇ ਹੋ ਸਕਦੇ। ਕਮੈਂਟ ਕਰਿਓ ਜ਼ਰੂਰ ਜਿਹਨੂੰ ਪਤਾ। ਉਹ ਦੇਖੋ, ਅੱਜ ਮੌਸਮ ਜਮਾਂ ਹੀ ਸਾਫ਼ ਹੋਇਆ, ਉਹਦੇ ਕਰਕੇ ਸਾਰੇ ਦਿਖਦੇ ਉਹ। ਇੱਥੇ ਨੂੰ ਜ਼ਿਆਦਾ ਉੱਚੇ ਆ, ਇੱਕ ਆਹ ਉੱਚਾ, ਇੱਕ ਆਹ ਸਾਈਡ। ਉਹ ਵੀ ਆ ਕੇ ਬੱਚੇ ਆ, ਦੇਖੋ। ਚਿੜੀਆਂ ਡਕਾਰਾਂ ਜਿਹੜੀਆਂ ਹੁੰਦੀਆਂ, ਉਹਨਾਂ ਦੇ ਬੱਚੇ ਆ ਇਹ। ਆ ਦੇਖੋ, ਤਿੰਨ ਆ ਨਾ ਚਾਰ, ਚਾਰ ਹੀ ਆ ਕਿ ਪੰਜ ਆ? ਇੱਕ, ਦੋ, ਤਿੰਨ, ਚਾਰ ਨੇ। ਜਮਾਂ ਹੀ ਸਾਇਲੈਂਟ ਹੋਈ ਬੈਠੇ ਆ। ਬਾਕੀ ਚੱਲਦੇ ਹੁਣ ਥੱਲੇ ਨੂੰ। ਲਓ ਵੀ ਆਪਾਂ ਹੁਣ ਖਰਖਰਾ ਮਾਰ ਕੇ ਸਾਹਿਬਾ ਪਰ ਤੇ ਉਰੇ ਛੱਡਤੀ, ਠੰਡਾ ਮੌਸਮ ਹੋਇਆ ਪਿਆ, ਸਫਾਈ ਸਫੂਈ ਕਰਤੀ, ਪੈਰ ਪੂਰ ਵੀ ਕਰਤੇ ਸਾਰਾ ਕੁਛ। ਪਰ ਇਹਦੀ ਆਹ ਹੱਥ ਨਹੀਂ ਹਟਦੀ, ਇਹ ਪਤਾ ਨਹੀਂ ਕਮਜ਼ੋਰੀ ਆ ਲੱਤਾਂ ਲੁੱਤਾਂ ਜਾਂ ਵੀ ਤਾਂ ਕਰੀ ਜਾਂਦੀ ਆ। ਪੈਰਾਂ ਪਰ ਤਾਂ ਹੁਣ ਵਜਨ ਹੈ ਨਹੀਂ ਉਹਦੇ ਪਰ, ਖੁਰੀਆਂ ਲਵਾਤੀ ਤੇ ਆਪਾਂ ਨੇ। ਬਾਕੀ ਇਹ ਪਤਾ ਨਹੀਂ ਕਿਆ ਕਰੀ ਜਾਂਦੀ ਹੈ। ਜੇ ਬਾਈ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ ਵੀ ਇਹ ਕਾਹਤੇ ਲੱਤਾਂ ਚੱਕੀ ਜਾਂਦੇ, ਕਮਜ਼ੋਰੀ ਦਾ ਕਾਰਨ ਆ ਜਾਂ ਕੋਈ ਹੋਰ ਆ। ਉੱਦਾਂ ਕੋਈ ਜ਼ਖਮ ਨਹੀਂ, ਕੋਈ ਕੁਛ ਨਹੀਂ ਆ, ਸਹੀ ਸਲਾਮਤ ਆ, ਠੀਕ ਆ। ਬਾਕੀ ਸਰੀਰ 'ਚ ਵੀ ਤੁਸੀਂ ਫਰਕ ਦੇਖ ਸਕਦੇ ਆ ਤੇ ਸਰੀਰ 'ਚ ਚਮਕ ਵੀ ਵਧੀਆ ਆਉਣ ਲੱਗ ਗਈ ਤੇ ਵੀ ਉੱਦਾਂ ਵੀ ਫਿੱਟ ਫਾਟ ਜੀ ਹੋਣ ਲੱਗ ਗਈ ਸਰੀਰ 'ਚ। ਬਾਕੀ ਹੁਣ ਘੁਮਾਉਣ ਵੀ ਜਾਣਾ ਤਾਂ ਹੁਣ ਮੌਸਮ ਖਰਾਬ ਕਰਕੇ ਮੀਂਹ ਪਿਆ ਵਿਆ, ਗਿੱਲਾ ਹੀ ਗਿੱਲਾ ਹੋਇਆ ਪਿਆ, ਕਿੱਧਰੇ ਲੋਟ ਨਹੀਂ ਹੈਗਾ, ਜਾਂ ਫਿਰ ਸੜਕ ਪਰ ਇੰਨੀ ਕੁ ਪਰ ਗੇੜਾ ਦਵਾਉਂਗੇ। ਤੇ ਬਾਕੀ ਅੱਜ ਇੱਕ ਹੋਰ ਕੰਮ ਕਰਕੇ ਦੇਖਣਾ, ਹੀਰਾ ਇਹਦੇ ਕੋਲ ਨਹੀਂ ਕਰਿਆ ਆਪਾਂ ਨੇ, ਉਰੇ ਲਿਆ ਕੇ ਨਾਲੇ ਬੰਨੂਗੇ ਉਹਨੂੰ, ਨਾਲੇ ਆਦਤ ਪੈ ਜਾਊਗੀ ਦੋਨਾਂ ਨੂੰ ਵੀ ਇਕੱਠੇ ਖੜਨੇ ਦੀ, ਫਿਰ ਆਪਾਂ ਇਕੱਠੇ ਵੀ ਬੰਨ੍ਹ ਸਕਦੇ ਹਾਂ। ਬਾਕੀ ਉਰੇ ਲਿਆ ਕੇ ਉਹਦੇ ਕੋਲ ਖਰਖਰਾ ਕਰਦੇ ਹਾਂ, ਨਾਲੇ ਕੋਲ ਖੜਾ ਦੇਖੀ ਜਾਊਗਾ ਇਹਨੂੰ। ਦਾਣਾ ਆਪਾਂ ਨੇ ਤੂੜੀ ਜਿਹੀ ਪਾਤੀ ਥੋੜ੍ਹੀ ਜਿਹੀ, ਵੀ ਨਾਲੇ ਖਾਈ ਜਾਊਗੀ, ਫਿਰ ਇਹ ਵੀ ਨਹੀਂ ਟੱਪੂਗੀ, ਨਹੀਂ ਇਹ ਵੀ ਉਹਦੇ ਉੱਪਰ ਨੂੰ ਟੱਪਣ ਨੂੰ ਕਰਦੀ ਹੈ ਹੀਰੇ ਨੂੰ ਦੇਖ ਕੇ। ਤਾਂ ਕਰਕੇ ਹੁਣ ਲੈਣ ਚੱਲਦੇ ਆ ਹੀਰੇ ਨੂੰ, ਆਜੋ ਉਹਨੂੰ ਵੀ ਕੱਢਦੇ ਆ ਉੱਧਰ ਤੇ। ਤੇ ਬਾਕੀ ਉੱਧਰ ਟੱਪਦਾ ਬਹੁਤ, ਘਸਮਾਨ ਪਾਇਆ ਪਿਆ ਉਹਨੇ, 2 ਦਿਨ ਹੋ ਗਏ, ਉੱਥੇ ਖਾਂਦਾ ਪੀਂਦਾ, ਫਿਰ ਬਾਹਰ ਵੀ ਨਹੀਂ ਕੱਢਦਾ। ਇੱਕ ਪਾਣੀ ਕਰਕੇ ਉੱਥੇ ਹੁਣ ਮੀਂਹ ਦਾ ਪਾਣੀ ਵੀ ਖੜ ਗਿਆ, ਤੇ ਸਫਾਈ ਵੀ ਕਰ ਦਾਂਗੇ, ਨਾਲੇ ਉਹ ਪਾਣੀ ਕੱਢਣਾ ਆਪਾਂ ਨੇ। ਦੇਖੋ ਹੁਣ ਇਹਨੂੰ ਦੇਖਦੀ ਸਰ, ਮੈਂ ਤਾਂ ਹਾਕ ਮਾਰੀ।
ਬਾਕੀ ਬਈ ਖਰਖਰਾ ਸ਼ੁਰੂ ਕਰਨ ਲੱਗੇ ਆ, ਤੇ ਜਿਹੜੇ ਆਹ ਲਾਲ ਲੂਲ ਜਿਹੇ ਵਾਲ ਆਏ ਵੇ ਨਾ, ਇਹ ਸਾਰੇ ਹੀ ਝੜ ਜਾਣੇ ਇਹਦੇ, ਹੁਣ ਸਾਫ਼ ਹੋ ਜਾਊਗਾ। ਬਾਕੀ 2-4 ਦਿਨ ਲੰਘਦੇ ਆ, ਫਿਰ ਉਹਦੇ ਬਾਅਦ ਨਾ ਵਾਲ ਨਰਮ ਹੋ ਜਾਂਦਾ, ਟੁੱਟੀ ਜਾਂਦਾ। ਹੁਣ 2 ਦਿਨ ਹੋ ਗਏ ਖਰਖਰਾ ਵੀ ਨਹੀਂ ਕਰਿਆ ਤਾ ਇਹਦੇ, ਤੇ ਅੱਜ ਚਮਕਾਉਣੇ ਆ ਇਹਨੂੰ ਸ਼ੀਸ਼ੇ ਵਾਂਗੂ। ਹੁਣ ਸਰੀਰ ਦਾ ਬਾਈ ਫਰਕ ਪੈਣ ਲੱਗ ਗਿਆ ਹੁਣ। ਬਾਕੀ ਇਹ ਢਿੱਲਾ ਵੀ ਛੱਡ ਕੇ ਰੱਖਦਾ, ਹੁਣ ਜਦ ਤੋੜ ਲਈਏ ਪੰਪ ਹੋ ਜਾਂਦਾ, ਫਿਰ ਹੱਡ ਹੁੱਡ ਜਮਾਂ ਹੀ ਐਨ ਹੋ ਜਾਂਦਾ ਸੌਦਾ। ਢਿੱਲਾ ਛੱਡਦਾ ਬਹੁਤ ਸਰੀਰ, ਉੱਧਰ ਜਮਾਂ ਹੀ ਮਾੜਾ ਲੱਗੀ ਜਾਂਦਾ ਦੇਖਣ ਨੂੰ। ਜਦ ਪੰਪ ਕਰ ਲੈਂਦਾ ਸਰੀਰ ਫਿਰ ਕਰਦਾ ਦਿੰਦਾ ਇਹਨੂੰ। ਬਾਕੀ ਅਜੇ ਲੱਗੂਗਾ ਟਾਈਮ, ਹੋ ਜਾਊਗਾ ਬਾਕੀ ਦਾ ਵੀ। ਹੁਣ ਆਪਾਂ ਇਹ ਫੀਡ ਦਾ ਇਹੀ ਰੱਖਣੀ ਆ ਬਾਈ, ਇਹੀ ਦਾਣਾ ਠੀਕ ਆ ਇਹਦੇ ਵਾਸਤੇ। ਤੇ ਸਾਹਿਬਾ ਖੜੀ ਟਿਕਣਾ ਮਾਰ ਫਿਰੀ ਆ ਖਰਖਾ, ਪਰ ਇਹ ਨਹੀਂ ਜਾਂ ਦੰਦੀ ਵੱਢੂ ਜਾਂ ਇਹਦਾ ਊਂ ਨੀ ਮੂੰਹ ਟਿਕਣਾ, ਮਾਹੀ ਕੰਮ ਆ ਇਹਦਾ। ਚਲੋ ਕੈਂਚੀ ਮਾਰਨੀ ਆ। ਏਦਾਂ ਨਹੀਂ ਫਿਰ ਤਾਂ ਸ਼ਾਂਤ ਹੋ ਜਾਂਦੀ, ਘੁਮਾ ਦੀ। ਸਵੇਰੇ ਸਾਜਰੇ ਸਾਜਰੇ ਨਾਲੇ ਊਂ ਠੰਡਾ ਮੌਸਮ ਹੁੰਦਾ, ਨਾਲੇ ਇਹ ਰਿਲੈਕਸ ਹੁੰਦੇ ਆ। ਆਹ ਮਿੱਟੀ ਦੇਖ ਲਓ ਕਿਹੜੇ ਹਿਸਾਬ ਨਾਲ ਨਿਕਲਦੀ। ਹਟ ਜਾ। ਕੀ ਆ ਦੇ, 2 ਦਿਨਾਂ 'ਚ ਚਾਵਲ ਗਿਆ, 2 ਦਿਨਾਂ 'ਚ। ਇੱਥੇ ਨਾ ਬਾਈ ਖਾਜ ਜਿਹੀ ਹੋ ਜਾਂਦੀ ਹੈ ਇਹ, ਇਹਦੇ ਨਾਲ ਖਰਖਰੇ ਨਾਲ ਬਹੁਤ ਵਧੀਆ ਹੁੰਦੀ ਹੈ ਇਹਦੇ, ਤੇ ਤਾਂ ਕਰਕੇ ਆਹ ਦੇਖੋ ਕਿੱਕਣਾ ਉੱਤਰਦਾ ਮਾਰਦਾ। ਹਾਂ, ਇਹ ਬੂਰਾ ਜਿਹਾ ਹੋ ਜਾਂਦਾ ਲੱਤਾਂ ਪਰ। ਬਾਕੀ ਹੁਣ ਨਲਾਉਣਾ ਆਪਾਂ ਨੇ ਕਿਸੇ ਦਿਨ ਧੁੱਪ ਜਿਹੀ ਚੜ੍ਹੇ ਤੇ ਦੁਪਹਿਰ ਨੂੰ ਸਾਹਿਬਾ ਨੂੰ ਵੀ ਨਲਾਉਣਾ, ਇਹਨੂੰ ਵੀ, ਕਿਉਂਕਿ ਸਾਹਿਬਾ ਇੱਕ ਵਾਰੀ ਨਲਾਈ ਹੈ ਜਿੱਦਣ ਦੀ ਲਿਆਂਦੀ ਹੈ। ਦੂਈ ਵਾਰੀ ਨਲਾਉਣ ਲੱਗੇ ਤਾਂ ਉਹਦਾ ਟੈਂਪਰੇਚਰ ਲੋ ਹੋ ਗਿਆ ਤਾ ਬਾਈ, ਮੁੜ ਕੇ ਨਲਾਈ ਨਹੀਂ ਹੈਗੀ, ਗਿਰ ਗਈ, ਸੱਟਾਂ ਸੁੱਟਾਂ ਬਹੁਤ ਖਾਧੀਆਂ ਜ਼ਿਆਦਾ ਇਹਨੇ, ਤੇ ਫਿਰ ਉਹਦੇ ਬਾਅਦ ਮੁੜ ਕੇ ਨਲਾਈ ਹੈਗੀ। ਹੁਣ ਮੀਂਹ 'ਚ ਵੀ ਨਹੀਂ ਬੰਨ੍ਹਦੇ ਉਹਨੂੰ, ਇਹ ਪਤੰਦਰ ਮੀਂਹ 'ਚ ਖੜਾ ਰਹਿੰਦਾ, ਇਹਨੂੰ ਕੋਈ ਚੱਕਰ ਨਹੀਂ।
ਇਹ ਲੱਤਾਂ ਲੁੱਤਾਂ ਪਰ ਇਹਦੇ ਜਿੱਕਣਾ ਮਰਜ਼ੀ ਫਿਰੀ ਜਾਓ ਬੇਫਿਕਰ ਹੋ ਕੇ। ਸਾਹਿਬਾ ਹਜੇ ਕਰਦੀ ਹੈ, ਕਣਕਾਉਂਦੀ ਆ। ਸਾਹਿਬਾ ਊਂ ਖੜੀ ਰਹਿੰਦੀ ਆ, ਲੱਤਾਂ ਕਰਕੇ ਥੋੜਾ ਜਿਹਾ ਕਰਦੀ ਆ। ਪਿਛਲੇ ਪੈਰਾਂ ਨੂੰ ਜਾਂ ਹੱਥ ਲਾਉਂਦੇ ਆ ਨਾ, ਥੋੜਾ ਡਰਾਉਂਦੀ ਆ ਉਹ। ਅੱਜ ਬਾਈ ਦੋ ਤਿੰਨ ਦਿਨਾਂ ਬਾਅਦ ਹੱਥ ਲਾਇਆ ਉਹਨੂੰ, ਦੰਦੀਆਂ ਵੱਢਣ ਨੂੰ ਕਰਨ ਲੱਗ ਗਈ ਉਹ। ਇੰਨੇ 'ਚ ਫਰਕ ਪੈ ਜਾਂਦਾ ਜਾਨਵਰ ਨੂੰ, ਜੇ ਕੋਲ ਰਹੇ ਫਿਰ ਜੋ ਮਰਜ਼ੀ ਕਰੀ ਜਾਓ, ਕੋਈ ਚੱਕਰ ਨਹੀਂ। ਇਹਦੇ ਪਰ ਭਰੋਸਾ ਹੈਗਾ ਆਪਾਂ ਨੂੰ, ਪਰ ਇਹ ਵੀ ਤਾਂ ਵੀਰੇ ਘਰਾਂ ਘਰਾਂ ਹੀ ਆ ਭਰੋਸਾ, ਬਾਹਰ ਜਾ ਕੇ ਪਿਛਲੇ ਲੱਤਾਂ ਨੂੰ ਇਹ ਵੀ ਨਹੀਂ ਹੱਥ ਲਾਉਣ ਦਿੰਦਾ। ਉਹ ਥੱਲੇ ਤੇ ਮਿੱਟੀ ਪੜਦਾ ਉਹਦੇ ਉੱਪਰ ਤੇ ਪੱਤੀਆਂ ਤੇ, ਮੇਰੇ ਮੂੰਹ ਦੇਖ ਲੈ ਮਿੱਟੀ। ਹਾਏ ਹਾਏ ਰੱਬਾ। ਤੂੰ ਇਹ ਟਿਕ ਜਾਏ ਕਰ ਕਦੇ, ਖੜਨਾ ਨਹੀਂ ਆਉਂਦਾ ਤੈਨੂੰ? ਟਿਕ ਕੇ ਖੜ ਜਾਏ ਕਰ ਕਦੇ। ਬਾਕੀ ਇਹਦੇ ਵਾਲ ਵੂਲ ਵੀ ਬਹੁਤ ਵਧੇ ਹੋਏ ਹੁਣ। ਵਾਲ ਆਪਾਂ ਨੇ ਲੰਬੇ ਰੱਖਣੇ ਆ, ਇਹਦੇ ਵੀ, ਸਾਹਿਬਾ ਦੇ ਵੀ। ਖੜ ਜਾ ਮੱਲਾ। ਲਓ ਬਈ, ਦੇਖਦੇ ਅੱਜ ਨੇੜੇ ਕਰਕੇ ਵੀ ਕਿਆ ਕਰਦੇ। ਉਹ ਵੀ ਪੂਰਾ ਦਿਖਾਉਂਦਾ। ਹਟ ਇੱਧਰ, ਇੱਧਰ ਹਟ ਪਹਿਲਾਂ। ਇੱਧਰ। ਅੱਗ ਦੇ ਨਾਲ ਬਣਦਾ ਇਹ ਫਿਰ ਆਹ ਕੰਮ ਨੂੰ ਤਾਂ। ਹਟ। ਹਟ ਉਰੇ। ਪੈਰ ਸਹੀ ਕਰ। ਬਸ। ਹਾਂ, ਵਧੀਆ ਹੱਥ ਲਾ, ਦੂਰ ਹੋ। ਦੂਰ ਹੋ ਜਾ। ਫੜ। ਪੈਰ ਅੱਗੇ ਰੱਖ, ਅੱਗੇ ਚੱਲ ਜਾ। ਚੱਲ, ਬਸ, ਬਸ। ਪਿੱਛੇ, ਪਿੱਛੇ, ਪਿੱਛੇ। ਬਸ। ਹਟ ਜਾ। ਹਟ ਇੱਕ। ਰੀਲ ਬਣਾਈ ਹੁਣ। ਅਭੀ ਇੱਧਰ ਚਾਚੇ ਨਾਲ ਹੀ ਮਿਲ ਗਏ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਆ ਚਾਚਾ ਜੀ?
ਮੈਂ ਵਧੀਆ।
ਦੇਖੀ ਮੋਟਰਸਾਈਕਲ ਚੱਕੀ ਫਿਰਦਾ, ਕਦੇ ਦੂਆ ਜਾਨਵਰ ਵੀ ਦਿਖਾ ਦੇ ਜਿਹੜਾ ਨਵਾਂ ਲਿਆਂਦਾ।
ਉਹ ਵੀ ਲਿਆਉਂਦਾ ਹੀ ਨਹੀਂ ਬਾਹਰ ਵਾਲੀ ਨੂੰ ਵੀ ਦਿਖਾ ਦੇ, ਉਹਨੂੰ ਹਵਾ ਲੱਗ ਗਈ ਹੈ।
ਉਹ ਨਹੀਂ।
ਕਿਆ ਨਾਮ ਉਹਦਾ, ਸਾਹਿਬਾ?
ਸਾਹਿਬਾ, ਗੁਰਿੰਦਰ ਨੂੰ ਪਤਾ ਸਾਹਿਬਾ।
ਦੂਏ ਦਾ ਤਾਂ ਹੀਰਾ ਸਾਨੂੰ ਪਤਾ।
ਇਹ ਰੋਡ ਨੂੰ ਕੱਢ ਲੇਗਾ ਕੱਚੇ ਨੂੰ।
ਯਾਰ, ਇੱਕ ਮੀਂਹ ਪੈ ਗਿਆ ਅੱਜ।
ਪਹਿਲਾਂ ਨਾਲੋਂ ਤਕੜੀ ਹੋ ਗਈ।
ਹਾਂ, 50-60% ਫਰਕ ਪੈ ਗਿਆ ਉਹਦਾ।
ਇਹ ਤਾਂ ਠੀਕ।
ਹੁਣ ਤੁਰਦੀ ਤਰਦੀ ਆ ਜਦ ਨਾ ਉਰੇ ਤੇ।
ਉਦੋਂ ਮੈਂ ਦੇਖੀ ਸੀ, ਉਦੋਂ ਵਧੀਆ ਸੀ ਪਹਿਲਾਂ ਤਾਂ ਪਤਾ ਨਹੀਂ ਹੁਣ।
ਹਾਂ, ਹੁਣ ਜੇ ਐਂ ਵੀ ਤੋਰਦੇ ਵੀ ਆ, ਐਂ ਕਰਦੇ, ਐਂ ਨਿਕਲਦੀ ਹੱਥ ਚੋਂ ਵੀ ਛੱਡ ਦੇ ਉਹਨੂੰ।
ਹਾਂ, ਅੱਛਾ, ਹਾਂ
ਹੁਣ ਦੰਦੀਆਂ ਵੱਢਦੀ ਮੇਰੇ। ਮੈਂ 2 ਦਿਨ ਬਾਅਦ ਆਇਆ ਅੱਜ ਘਰਾਂ, ਆਈ ਨੇ ਲੱਤਾਂ ਮੇਰੀ ਬਾਂਹ ਪਰ ਫੜ ਲਈ ਉਹਨੇ।
ਹਾਂ, ਅੱਛਾ,
ਅੱਛਾ,
ਹੋਰ ਘੋੜਾ ਤਾਂ ਚੱਲ ਮਾਰਦਾ ਹੀ, ਲੱਤਾਂ ਉਹ ਤੋਂ ਤਾਂ ਆਤੇ ਆ, ਇੱਕ ਦੋ ਦਿਨਾਂ ਬਾਅਦ ਲੱਗ ਜਾਂਦਾ।
ਹਾਂ ਹਾਂ।
ਹੋਰ ਜੀ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ, ਵਧੀਆ, ਤੂੰ ਸੁਣਾ?
ਕਿੱਧਰ ਘੁੰਮਦਾ?
ਮੈਂ ਬਾਜਰਾ ਦੇਖ ਕੇ ਆਇਆ, ਕਿੰਨਾ ਕੁ ਵੱਢ ਹੋ ਗਿਆ।
ਇਹਦੀ ਡਿਊਟੀ ਉੱਧਰ ਹੈ।
ਆਹੋ, ਫਿਰ ਮੈਂ ਕਿਹਾ ਚੱਲ ਬਾਹਰ ਵੱਢ ਹੋ ਜਵੇ ਸਾਰਾ ਵਧੀਆ।
ਕੱਖਾਂ ਦਾ ਮੰਦਾ ਹੀ ਐ ਇਸ ਵਾਰ ਨਾ,
ਨਾ ਲੈ ਜਾਣਾ, ਲੈ ਜਾਣਾ, ਸਾਰੇ ਲੱਗੇ ਹੋਏ ਆ।
ਕੱਖਾਂ ਨੂੰ ਪੁੱਛਦਾ ਨਹੀਂ ਕੋਈ ਵੀ,
ਪੁੱਛਦਾ ਹੀ ਨਹੀਂ ਕੋਈ, ਮੰਦਾ ਹੀ ਹੈ ਕੰਮ ਕੱਖਾਂ ਦਾ।
ਪਰ ਇੱਕ ਬਾਜਰਾ ਲੈ ਰਿਹਾ ਹਰੇਕ ਕਹਿੰਦਾ
ਇਹ ਲੈ ਰਿਹਾ ਹੈ
ਹਾਂ
ਲਹਿਰਾ ਹੈ।
ਬਾਜਰਾ ਨਰਮਾ।
ਲੈ ਰਿਹਾ।
ਮੈਂ ਕਹਿੰਦਾ ਇਹ ਵੀ 600 ਰੁਪਏ ਵਾਲਾ ਨਾ।
ਹਾਂਜੀ, ਉਹੀ ਮੈਂ ਹੀ ਬੀਜਿਆ 600 ਰੁਪਏ ਕਿਲੋ ਲੱਤਾ।
ਗਿਰਿਆ ਤਾਂ ਨਹੀਂ ਯਾਰ? ਗਿਰ ਗਿਆ
ਉਹੀ ਆ,
ਉਹ, ਗਿਰ ਗਿਆ
ਆ ਫਿਰ ਗਿਰ ਤਾਂ ਜਾਂਦਾ ਹੀ, ਖੜਾ ਨਹੀਂ।
ਗਿਰਦਾ ਹੀ ਆ ਯਾਰ।
ਹਨਾ। ਹਵਾ ਨਾਲ ਰਾਤ ਵਾਲੀ ਨੇ ਛੱਡਿਆ ਨਾ, ਜਿਹੜੀ ਸਵੇਰ ਤੜਕੇ ਹਵਾ ਦੀ।
ਨਹੀਂ ਨਹੀਂ, ਤਿੰਨ ਕੁ ਦਿਨ ਚ ਵੱਢ ਹੋ ਜੂ।
ਹੁਣ ਆ ਵੀ ਦੇਖ ਲੈ, ਤੇਰੇ ਸਾਹਮਣੇ ਗਿਰਿਆ ਪਿਆ ਇਹ।
ਆ ਕਿੱਲਾ ਤਾਂ ਵੱਢ ਹੋ ਗਿਆ, ਇੱਕ ਕਿਆਰਾ ਰਹਿ ਗਿਆ।
ਅੱਛਾ, ਬਸ ਫੇਰ
ਹਾਂ, ਇੱਕ ਕਿਆਰੀ ਰਹਿ ਗਿਆ ਉਰਲੇ ਦਾ ਤਾਂ।
ਪਰਲੇ ਦੇ ਵੀ ਲੱਗੇ ਵੇ ਹੁਣ ਦੋ ਤਿੰਨ ਜਣੇ। ਪੰਮੀ ਬਾਈ ਕਹਿੰਦਾ ਉਹ ਫਾਰਮ ਵਾਲਾ ਆਊਗਾ ਕੱਲ ਨੂੰ।
ਵੜ ਦੇਣਾ, ਉਹ ਛੱਡਣਾ ਨਹੀਂ।
ਵਧੀਆ ਹੈਗਾ, ਵੱਢ ਲਈ ਜਵੇ।
ਇਹ ਤਾਂ ਲੱਭੜਿਆ ਲੱਭਣਾ ਨਹੀਂ। ਉਹ ਦੇਲਾ ਮੇਰੇ ਵਾਲਾ ਖੇਤ 10 ਮਿੰਟਾਂ 'ਚ ਖਾਲੀ ਹੋ ਗਿਆ ਤਾਂ ਹੈ। ਸੁਨੇਹਾ ਦੇਣ ਦੀ ਦੇ ਰਾਇ ਤਾਂ।
ਬਾਈ ਡੰਗਰ ਨਹੀਂ ਹੈਗੇ ਹੁਣ, ਤਾਂ ਹੀ ਤਾਂ ਰੇਟ ਨਹੀਂ ਕੋਈ ਪੁੱਛਦਾ ਹੀ ਨਹੀਂ।
ਇਹ ਤਾਂ ਹੈ ਬਈ, ਡੰਗਰ
100
ਹੋਰ ਤਾਂ
ਹੈ।
ਰੁਪਏ ਕੁਆਂਟਲ ਕਹਿੰਦਾ, 60 ਰੁਪਏ ਭਈਏ ਕਹਿੰਦੇ ਤੇ 10 ਰੁਪਏ ਟਰੈਕਟਰ ਖਾਂਦਾ ਤਾਂ 20 ਰੁਪਏ ਕੁਆਂਟਲ ਨੂੰ ਗੇਰਨਾ ਤਾਂ ਇਹ।
ਹਾਂ,
ਤਾਂ ਹੀ ਤਾਂ ਮੈਂ ਉਦੋਂ ਵਢਾਤਾ ਯਾਰ ਗਊਸ਼ਾਲਾ ਨੂੰ, ਮੈਂ ਵੱਢ ਲੈ ਜਾਓ।
ਹਾਂ,
ਨਾ ਨਾ, ਠੀਕ ਆ, ਜਾਂ
ਹਾਂ,
ਜਾਂ
ਪੈਂਦਾ ਨਹੀਂ ਪੱਲੇ ਕੋਈ ਕਿਆ ਫਾਇਦਾ,
ਫਾਇਦਾ ਕਿ ਪੱਲੇ ਵੀ ਨਹੀਂ ਪੈਣਾ, ਉਹ ਵੀ ਖਰਾਬ ਹੋਣਾ।
ਪੱਲੇ ਨਹੀਂ, ਇਹ ਤਾਂ ਹੈ।
ਉਹ ਗੱਲ ਨਹੀਂ ਆ ਉਹ।
ਵਿੱਚ ਵਾ ਕੇ ਕਣਕ ਨਹੀਂ ਬੀਜ ਹੋਣੀ, ਗੂਲਾ ਲੱਗੀ ਜਾਣਾ ਕਣਕ ਰੋਟਾਵੇਟਰ ਨਾਲ।
ਨਾ ਨਾ, ਵਧੀਆ ਖਾਲੀ ਹੋ ਗਿਆ ਹੁਣ।
ਜੇ ਤਾਂ ਖਾਲੀ ਖੇਤ ਹੁੰਦਾ ਫਿਰ ਤਾਂ ਬਾਹ ਹੋ ਜਾਂਦਾ ਵਿੱਚ ਕੀ ਦੋਵਾਂ ਪਾਸੇ ਨੂੰ ਬਾਹ ਹੋ ਜਾਣਾ ਥਾ।
ਬੀਜਣਾ ਗਿਆ ਹੁਣ, ਉਹ
ਕਣਕ ਬੀਜਣੀ
ਬੂਟੇ ਆ, ਇੱਕੋ ਪਾਸੇ ਨੂੰ ਬਾਹ ਹੋਣਾ।
ਬੀਜ ਕਿਆ ਹੋਣਾ, ਕਣਕ ਬੀਜਣੀ ਬਹੁਤ ਫਿਰ ਵਧੀਆ ਸਮਾਂ ਦੇ ਬਾਗ ਨਾਲੇ
ਹਾਂਜੀ, ਕਣਕ ਬੀਜਣੀ।
ਆਹੋ, ਟਾਈਮ ਨਾਲ ਖਾਲੀ ਹੁਣ ਪਿਆ ਰਹੂੰਗਾ ਆਪਣਾ।
ਕਰਕੇ।
ਵਾਹ ਕੇ ਰੌਣੀ ਕਰਦੀ ਗਲ ਜਾਣਾ ਜਿਹੜਾ ਮਾੜਾ ਮੋਟਾ ਹੈਗਾ।
ਹਾਂ, ਇਹ ਤਾਂ ਹੈ।
ਹੋਰ ਕਿਆ। ਹਾਂ,
ਉਹ ਕਹਿੰਦਾ ਖਮਨੀ ਵੀ ਮੈਨੂੰ ਜੇ ਜ਼ਿਆਦਾ ਟਾਈਮ ਰਹਿਣਾ ਪੈ ਗਿਆ
ਅੱਛਾ,
ਆਹੋ, ਠੀਕ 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 ਠੀਕ।
ਵੀ ਢੋਲੀ ਕਹਿੰਦਾ ਵੀ ਜ਼ਿਆਦਾ ਟਾਈਮ ਲਾ ਲਓ, ਕਹਿੰਦਾ ਫਿਰ ਤੁਹਾਨੂੰ
ਹਾਂ,
ਨਾ ਨਾ, ਠੀਕ ਆ।
ਬੀਜਣੀ ਪੈਣੀ ਵੀ ਇਹਦੇ ਨਾਲ ਤੇ ਖੇਤ ਵਿਹਲੇ ਰੱਖੋ।
ਆਹੋ, ਠੀਕ ਆ।
ਆਹੋ ਠੀਕ ਆ ਗੱਲ। ਠੀਕ ਆ, ਠੀਕ ਆ।
ਉਹ ਫਿਰ ਕਾ ਬੂਟੀ ਬਾਟੀ ਬਹੁਤ ਹੋ ਜਾਂਦੀ ਹੈ।
ਬੂਟਿਆਂ 'ਚ ਮੈਂ ਕਹਿੰਦਾ ਜ਼ਿਆਦਾ ਅਗੇਤੀ ਉਹ ਬੀਜ ਦੇਵੇ ਜਾਂ ਫਿਰ ਬਹੁਤੀ ਲੇਟੇ ਬੀਜੇ ਯਾਰ।
ਜਾਂ ਲੇਟੇ ਬੀਜੇ, ਦੋਏ ਕੰਮ ਆ।
ਬਸ ਦੋ ਹੀ ਕੰਮ ਹੈ ਇਹਦੇ ਚ, ਜਾਂ ਅਗੇਤੀ ਜਾਂ ਲੇਟ।
ਅਗੇਤੀ ਉਹ ਬੀਜਦਾ, ਇਹ ਬੀਜਦਾ ਅਗੇਤੀ ਉਹ।
ਅਗੇਤੀ ਉਹ ਠੀਕ ਆ ਜਾਂ ਪਛੇਤੀ।
ਅਗੇਤੀ ਵੀ ਲੋਟ ਹੈ ਜਾਂ ਫਿਰ ਪਛੇਤੀ, ਫਿਰ ਪੱਤਾ ਝਾੜ ਲੈਣ ਦੋ।
ਹਾਂ
ਜਾਣੀ 5 ਸਾਲ ਹੋ ਗਏ ਮੈਨੂੰ ਦੇਖਦੇ ਚਾਚਾ ਬੜ ਬੜੇ ਬੀਜਦਾ, ਕਣਕ ਪੂਰੀ ਨਿਕਲਦੀ ਹੈ।
ਆਹੋ ਠੀਕ ਹੈ।
ਹਾਂ, ਉਹਦਾ ਫਰਕ ਆ।
ਹਾਂ ਹਾਂ,
ਚਲੋ ਕੋਈ ਨਹੀਂ, ਬੜ ਬੜ
ਬਾਕੀ ਭਾਈ ਰੇ ਪੱਤੇ ਪਰ ਖੇਤ ਤਗੜੇ ਆ ਬਾਈ।
ਆਹੋ ਠੀਕ ਆ। ਹੁਣ ਰੇ ਥੋੜਾ ਪਾਉਂਦਾ ਕਿਤੇ ਇਹ
ਇਹ ਤਾਂ
ਹੁਣ ਆਹ ਬਾਜਰਾ ਵੀ ਕਾਹਤੇ ਹੋਇਆ ਜੀ? ਉਹ ਦੇਖਿਆ ਆਪਾਂ ਮੁਰਗਿਆਂ ਦੇ ਬੜੇ ਟਰਾਲੇ ਦੇ ਪਾਏ ਹੋਏ ਤੇ
ਬਹੁਤ ਰੇ ਪਾਇਆ ਹੋਇਆ ਕਹਿੰਦੇ।
ਹਾਂ, ਰੇ ਬਹੁਤ ਹੈ।
ਫੇਰ ਬੀਜ ਬਾਜਰਾ ਬੀਜਿਆ
ਇਹ ਤਾਂ ਹੈ।
ਉਧਰ ਵਾਲੀ ਜ਼ਮੀਨ 'ਚ ਪਏ ਤੇ 11 ਟਰਾਲੇ, ਉਹ ਇੱਥੇ ਹੀ ਪਾਏ, ਉਹ ਵਿਕ ਗਈ।
ਠੀਕ।
ਨਾ ਨਾ, ਠੀਕ ਆ।
ਰੇ ਗਲੇ ਆ।
ਹਾਂ
ਕੋਈ ਨਾ, ਬਾਕੀ ਤੈਨੂੰ ਜਿਹੜਾ ਤੂੰ ਕਹਿਣਾ ਨਾ, ਤੇਰਾ ਰਾਂਬਾ ਲਾ ਦਿੰਨੇ ਤੈਨੂੰ।
ਹਾਂ,
ਪਹਿਲੇ ਦਿਨ ਤੈਨੂੰ ਇਹ ਬਿਠਾਉਣਾ।
ਕਿਆ ਹੋ ਗਿਆ?
ਇਹਨੇ ਘੋੜੀ
ਕਹਿੰਦਾ ਘੋੜੀ ਨਹੀਂ ਕਰਦਾ, ਕਹਿੰਦਾ ਅੱਜ ਮੋਟਰਸਾਈਕਲ ਨਹੀਂ ਫਿਰਦਾ।
ਘੋੜੇ ਦਾ ਸੀਗਾ ਨਾਲੇ ਉੱਥੇ ਕੱਢ ਕੇ ਦਿਖਾ ਦੇ ਕਹੀ ਚੀਜ਼ ਆਇਆ।
ਲਿਆਂਦੀ ਵਧਾਈਆਂ।
ਲਿਆਂਦੀ ਵੀ ਹੈ ਘੋੜੀ,
2 ਮਹੀਨੇ ਹੋ
ਕੱਦੀ ਉਹ
ਲਿਆਉਂਦਾ ਹੈ
ਗਏ।
1.5-2 ਮਹੀਨੇ ਹੋ ਗਏ।
ਕੱਲ ਜਿਹਦੇ ਨਾਲ ਨੱਠੀ ਜਾਂਦਾ ਤਾ ਉਹ
ਕੰਮ ਦੋਏ ਤੇ
ਪਰਸੋਂ।
ਪਰਸੋਂ।
ਹੈ ਬਾਈ।
ਹਾਂ, ਮੀਂਹ ਪੈਂਦਾ ਜਿੱਦਣ ਮੀਂਹ ਆਇਆ ਤਾਂ।
ਇਹਦਾ ਪਹਿਲਾਂ ਤਾਂ ਨਹੀਂ ਲਿਆਉਂਦਾ ਵੀ ਮੈਨੂੰ ਮਖੌਲ ਕਰਨਾ ਇਹਨਾਂ ਨੇ।
ਨਹੀਂ, ਮਖੌਲ ਤੇ ਨਹੀਂ ਮੈਂ ਡਰਦਾ ਮੈਂ।
ਹਾਂ
ਉਹ ਇੱਕ ਮੇਰੀ ਵੀ ਸੁਣ ਲੈ ਯਾਰ, ਮੈਂ ਵੀ ਤੇਰੇ ਉੱਥੇ ਯਾਰ ਚੜ ਕੇ ਦੇਖ ਕੇ ਆਉਣਾ, ਤੈਨੂੰ ਨਾਲ ਲੈ ਕੇ ਜਾਊਂਗਾ।
ਹਾਂ, ਜਾਇਆ ਚੱਲ ਕੱਲ ਨੂੰ ਦੇਖਦੇ, ਕੱਲ ਨੂੰ ਫੋਨ ਕਰ ਲਈ ਮੈਨੂੰ।
ਕੱਲ ਨੂੰ ਨਹੀਂ, ਕੱਲ ਨੂੰ ਤਾਂ ਦਸਵੀਂ ਦਾ ਅਖੰਡ ਪਾਠ ਸਾਹਿਬ ਆਰੰਭ ਹੋ ਜਾਣਾ,
ਆਹੋ, ਪਰ ਕੋਈ ਨਹੀਂ, ਵਿਹਲਾ ਜਦ ਮਰਜੀ ਫੋਨ ਕਰ ਦੇਈਂ, ਕੋਈ ਚੱਕਰ ਨਹੀਂ।
ਦੇਖ ਕੇ ਆਉਣਾ ਆਪਾਂ।
ਜ਼ਰੂਰ ਜ਼ਰੂਰ ਬਾਈ, ਜਦ ਮਰਜੀ।
ਕਰ ਲਈ ਫੌਜੀ ਵੀ ਦੇਖ ਲੂੰਗਾ ਕਿਆ ਕੋ ਦਿਖਦਾ।
ਹਾਂ ਬਾਈ, ਥਰਮਲ ਇਹ ਦੇਖਣਾ, ਉਦੋਂ ਵੀਡੀਓ 'ਚ ਦੇਖਿਆ ਥਰਮਲ ਆਇਆ ਦਿਖਾਤਾ।
ਤੂੰ ਨਹੀਂ ਗਿਆ ਨਾ
ਉਹਦਾ ਕਲੀਅਰ ਦਿਖਦਾ ਨਾ ਸਾਫ।
ਸਾਰਾ। ਅੱਜ ਵੀ ਮੈਂ ਗਿਆ ਵੇ ਤਾਂ ਅੱਜ ਮੈਂ ਘੰਟਾ ਬਹਿ ਕੇ ਆਇਆ।
ਅੱਜ ਮੌਸਮ ਸਾਫ਼ ਆ, ਅੱਜ ਵੱਧ ਕੁਝ ਦੇਖੂ।
ਐਡੇ ਐਡੇ ਬੱਚੇ ਹੋ ਗਏ ਚਾਚੇ ਉਹ ਚਿੜੀਆਂ ਹੀ ਦੇ।
ਅੱਛਾ,
ਹਾਂ, ਉਹ ਤੇਰਾ ਹੁਣ ਰਾਂਭਾ ਲਾ ਦਈਏ।
ਹੂੰ ਹੂੰ
ਕੋਈ ਨਹੀਂ।
ਜਿੱਦਣ ਹੁਣ ਕੱਢਣੀ ਮੈਨੂੰ ਆਏ ਆ ਨਾ ਚਾਚੇ ਵੀ ਇੱਕ ਤਾਂ ਜੇ ਮੈਂ ਹੁਣ ਤੋਰਨ ਲੱਗ ਗਿਆ ਉਹਨੂੰ, ਸਰੀਰ ਹਲਕਾ ਫੇਰ ਪੈ ਜਾਣਾ।
ਹੂੰ ਹੂੰ।
ਹੁਣ ਖੜੀ ਨੇ ਤੈਨੂੰ ਪਤਾ ਖੜਾ ਡੰਗਰ ਫੁੱਲ ਦਾ।
ਆਹੋ,
ਹੁਣ
ਨਹੀਂ, ਹਲਕਾ ਸਰੀਰ ਦਾ ਕੋਈ ਚੱਕਰ ਨਹੀਂ, ਤੋਰੀ ਫੇਰੀ ਆ ਫੇਰ ਵੀ।
ਨਹੀਂ ਉਹ ਬਾਈ ਹਫਤੇ ਚ ਨੂੰ ਵੀ 2 ਦਿਨ ਤਾਂ ਮੈਂ ਘੁਮਾਏ ਦਿੰਨਾ ਪਈ ਪੈ ਇਹਦੇ ਸੱਜ ਤੜਕੇ ਨੂੰ ਵੀ ਲਿਆਉਣਾ।
ਉਹਨਾਂ ਦਾ ਠੀਕ ਹੈ, ਕਮਾ ਲੈਣਾ।
ਇੱਕ ਮੱਖ ਬਹੁਤ ਆ।
ਮੂੰਹ ਨੇਰੀ ਦਿਖਾ ਦਿੰਦਾ ਵੀ ਬਾਅਦ ਚ ਕੋਈ ਦੇਖੇ ਹੀ ਨਾ।
ਨਹੀਂ ਨਹੀਂ, ਉਹ ਮੱਖ ਦਾ ਚੱਕਰ ਆ ਚਾਚੇ, ਹੋਰ ਕੁਝ ਨਹੀਂ ਹੈਗਾ।
ਹੂੰ
ਹੁਣ ਵੀ ਮੈਂ ਖਰਖਰਾ ਖੁਰਖਰਾ ਲਾ ਕੇ ਆਇਆ ਸਾਰਾ ਕੁਝ, ਮੱਖ ਨੇ ਖਾ ਲਏ, ਲਹੂ
ਹੂੰ। ਆਹੋ ਹੈਗਾ ਵਕਤ
ਕੁਛ ਆਪ ਵੀ ਖਾ
ਪੀ ਲੈਂਦਾ।
ਦਾ ਹੈਗਾ
ਲੇ ਕਰਨ ਵਾਲੇ ਮਾੜਾ ਮੋਟਾ।
ਕੌਣ ਬਾਈ ਆਪਣਾ ਹੁਣ ਤੇਰੇ ਸਾਹਮਣੇ ਹੀ ਆ ਚਾਚੇ, 5 ਨੱਠ।
ਹੋ ਜਾਂ ਕੁਛ ਆਪ ਵੀ ਖਾ ਲੇ ਕਰ।
ਨਾ ਆਪ ਹੀ ਸਲਾਹ ਹੈ ਪਾੜੀ ਤੋਂ ਫਿਰ ਕਰ
ਉਹ ਇਹੋ ਜਿਹਾ ਹੀ ਠੀਕ ਆ ਫਿੱਟ ਬਾਈ, ਫਿੱਟ ਠੀਕ ਆ। ਜਿੱਦਣ ਵਜਨ ਵੱਧ ਗਿਆ ਮੈਂ ਘੋੜੇ
ਉਹ ਵਧੀਆ ਵਧੀਆ ਸਾਈਕਲ ਟੋਲਦਾ ਫਿਰੂੰਗਾ ਫਿਰ।
ਉਹ ਸਾਡੇ ਵਾਂਗੂ ਢਿੱਡ ਨੂੰ।
ਨਹੀਂ, ਢਿੱਡ ਨਹੀਂ।
ਨਾ ਉਹੀ ਕਹਿੰਦਾ ਮੈਂ ਸਾਈਕਲ ਟੋਲਦਾ ਫਿਰੂੰਗਾ ਵੀ ਚਲਾ ਕੇ ਆਉਂਦਾ।
ਪੰਮੇ ਬਾਈ, ਪੰਮੇ ਬਾਈ, ਮੈਂ ਤੈਨੂੰ ਗਾਰੰਟੀ ਦਿੰਨਾ, ਹਫਤਾ ਲਗਾਤਾਰ ਘੋੜੇ 'ਤੇ ਬਹਿ ਜਾ ਤੂੰ, ਵਜਨ ਜੋਕ ਲਈ, ਖਰਾਕ ਵਿੱਚੋਂ ਵਧਾ ਦੀ।
ਹਾਂ, ਘੋੜਾ ਨਾ ਸਾਰਾ ਸਰੀਰ ਹਿਲਾਉਂਦਾ, ਸਾਰਾ ਸਰੀਰ ਹਿਲਦਾ।
ਉਂਗਲੀਆਂ ਵੀ ਹਿਲਦੀਆਂ ਚਾਚੇ ਪੈਰਾਂ ਦੀਆਂ।
ਆਹੋ ਫਿਰ ਸਾਰੇ ਆਏ ਆ ਨਾ, ਪਹਿਲ ਚੌਕਸ ਨਾਲ ਬੈਠਣਾ ਪੈਂਦਾ ਉਹਦੇ ਪਰ।
ਮੇਰੀ ਪਿੱਠ ਦਰਦ ਕਰਨ ਲੱਗ ਗਈ ਸੀ ਬਾਈ, ਪਿੱਠ ਚਾਚੇ ਦਰਦ।
ਪੂਰਾ ਸਰੀਰ ਚੌਕਸ ਹੁੰਦਾ।
ਸਾਰਾ ਕੁਝ ਤਾਂ ਐ ਵੱਜਦਾ ਸਰੀਰ
ਹਾਂ,
ਹਾਂ
ਦਾ।
ਤੂੰ ਆਏ ਨਹੀਂ ਹੈਗਾ ਵੀ ਐਂ ਢਿੱਲਾ ਛੱਡ ਕੇ ਐਂ ਬੈਠਾ ਮੋਟਰਸਾਈਕਲ ਪਰ ਰੇਸ ਦੇਣੀ ਆ।
ਹਾਂ,
ਨਾ ਨਾ, ਇੱਕ ਮਿੰਟ ਨਾ ਅੱਖ ਨੂੰ ਰੋਕ ਹੋਣਾ, ਨਾ ਤੇਰੀ ਉਂਗਲੀਆਂ ਰੁਕਣੀਆਂ, ਨਾ ਤੇਰਾ ਪੱਟ ਰੁਕਣੇ ਆ।
ਆਹ ਉਹੀ ਗੱਲ ਹੈ।
ਹੌਲਾ ਕਰ ਦਿੰਦਾ ਬੰਦੇ ਨੂੰ।
ਹਾਂ
ਹੂੰ।
ਕੋਈ ਨਹੀਂ, ਤੁਹਾਨੂੰ ਘੋੜੀ ਪਾ ਦੇ ਦੇ ਕਰਨੀ, ਉਹ ਤਾਂ ਸਿਆਣੀ ਆ, ਉਹਦੇ ਪਾ ਦਬਾ ਦੇ ਕਰੂੰਗਾ ਗੇੜਾ।
ਠੀਕ ਹੈ, ਕੋਈ ਚੰਗਾ ਜੀ, ਠੀਕ ਹੈ।
ਚੱਲ ਫੇਰ ਠੀਕ ਆ ਚਾਚੇ।